A S F ਕਾਲਜ ਆਫ ਐਜੂਕੇਸ਼ਨ, ਕਲਾਲ ਮਾਜਰਾ, ਖੰਨਾ ਵੱਲੋਂ ਪੰਜਾਬ University Inter Zonal Skill in Teaching ਅਤੇ on the Spot Teaching Aid ਤਿਆਰੀ ਮੁਕਾਬਲਿਆਂ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ੋਨ A, B ਅਤੇ C ਦੇ ਉਨੱਤੀ ਕਾਲਜਾਂ ਦੇ ਉਨਾਸੀ ਵਿਦਿਆਰਥੀਆਂ ਨੇ Pedagogy of Science, Math, Computer, Fine Arts, ਸੰਗੀਤ, ਅਰਥਸ਼ਾਸਤਰ ਅਤੇ ਕਮਰਸ ਦੇ ਵਿਸ਼ਿਆਂ ਵਿੱਚ ਹਿੱਸਾ ਲਿਆ ਅਤੇ ਵੱਖ-ਵੱਖ ਵਿਸ਼ਿਆਂ ਦੇ ਟੀਚਿੰਗ ਅਤੇ ਏਡ ਤਿਆਰ ਕਰਨ ਦੀ ਆਪਣੀ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ। ਇਸ ਸਮਾਗਮ ਦੌਰਾਨ ਪ੍ਰਮੋਦ ਕੁਮਾਰ, ਪ੍ਰਦੇਸ਼ ਪ੍ਰਚਾਰਕ, ਰਾਸ਼ਟਰੀ ਸਵੈਮ ਸੇਵਕ ਸੰਘ ਪੰਜਾਬ, ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ, ਜਿਨ੍ਹਾਂ ਨੇ ਸਮਾਗਮ ਦੀ ਆਰੰਭਤਾ ਸ਼ਮਾ ਰੋਸ਼ਨ ਕਰਕੇ ਕੀਤੀ, ਜਦਕਿ ਸਮਾਗਮ ਦੀ ਪ੍ਰਧਾਨਗੀ ਪ੍ਰਧਾਨ ਸੰਜੀਵ ਧਮੀਜਾ ਵੱਲੋਂ ਕੀਤੀ ਗਈ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਬੱਚਿਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਏਐਸ ਕਾਲਜ ਐਜੂਕੇਸ਼ਨ ਦੇ ਵਿੱਚ ਅੱਜ ਜੋ ਇਹ ਪ੍ਰਦਰਸ਼ਨੀ ਲੱਗੀ ਹੈ, ਦੇਖਣ ਦਾ ਮੌਕਾ ਮਿਲਿਆ ਹੈ। ਇਸ ਕਾਲਜ ਦੇ ਪ੍ਰਧਾਨ ਜੀ ਔਰ ਸੈਕਟਰੀ ਸਾਹਿਬ ਨੇ ਮੌਕਾ ਦਿੱਤਾ ਹੈ, ਤਾਂ ਦੇਖ ਕੇ ਬੜਾ ਮਨ ਪ੍ਰਸੰਨ ਹੋਇਆ ਕਿ ਬ- ਬੱਚਿਆਂ ਨੂੰ ਐਜੂਕੇਸ਼ਨ ਦੇ ਵਿਸ਼ੇ ਪੜ੍ਹਾਉਣ ਦੇ ਅਲੱਗ-ਅਲੱਗ ਪ੍ਰੈਕਟੀਕਲ ਢੰਗ ਤਰੀਕੇ ਜਿਹੜੇ ਆ ਸਿਖਾਏ ਜਾ ਰਹੇ ਨੇ ਅਧਿਆਪਕਾਂ ਦੁਆਰਾ, ਔਰ ਬੱਚਿਆਂ ਨੇ ਬਹੁਤ ਮਿਹਨਤ ਕਰਕੇ ਇਹ ਸਾਰਾ ਜੋ ਹੈ ਪ੍ਰੋਜੈਕਟ ਤਿਆਰ ਕੀਤਾ ਹੈ। ਬੜਾ ਅੱਛਾ ਲੱਗਾ। ਇੱਕ ਹੀ ਵਿਸ਼ੇ ਨੂੰ ਕਈ ਕਈ ਤਰ੍ਹਾਂ ਦੇ ਨਾਲ ਸਮਝਾਉਣ ਦਾ ਬੱਚੇ ਪ੍ਰਯਾਸ ਕਰ ਰਹੇ ਨੇ, ਤਾਂ ਕੁੱਲ ਮਿਲਾ ਕੇ ਬੜਾ ਅੱਛਾ ਲੱਗਾ। ਲੇਕਿਨ ਇੱਕ ਵਿਚਾਰ ਕਰਨ ਵਾਲੀ ਜਿਹੜੀ ਗੱਲ ਹੈ ਕਿ ਇਹ ਸਾਰੇ ਵਿਸ਼ੇ ਜੋ ਬੱਚੇ ਸਿਖਾ ਰਹੇ, ਦੱਸ ਰਹੇ ਨੇ, ਅੰਗਰੇਜ਼ੀ ਦੇ ਵਿੱਚ ਅਧਿਕਤਰ ਬੱਚੇ ਜਿਹੜੇ ਆ ਬੋਲ ਰਹੇ ਨੇ। ਤਾਂ ਮੈਨੂੰ ਲੱਗਦਾ ਕਿ ਅਗਰ ਅੱਗੇ ਜਾ ਕੇ ਅਸੀਂ ਬ- ਇਹ ਸਾਰੇ ਲੋਕਾਂ, ਬੱਚਿਆਂ, ਅਧਿਆਪਕਾਂ ਨੇ ਟੀਚਰ ਬਣਨਾ ਜਾ ਕੇ, ਤਾਂ ਬੱਚਿਆਂ ਨੂੰ ਜੋ ਸਮਝਾਉਣਾ ਹੈ, ਅਗਰ ਉਹਨਾਂ ਦੀ ਮਾਂ ਬੋਲੀ ਦੇ ਅੰਦਰ ਸਮਝਾਇਆ ਜਾਵੇ ਤੇ ਉਹ ਜ਼ਿਆਦਾ ਵਧੀਆ ਸਮਝ ਸਕਦੇ ਆ, ਜਾਂ ਹਿੰਦੀ, ਪੰਜਾਬੀ, ਕਿਸੇ ਲੈਂਗੁਏਜ ਜਿਹੜੀ ਹੈ ਆਪਣੀ ਆਮ ਤੌਰ ਤੇ ਬੋਲੀ ਜਾਣ ਵਾਲੀ ਭਾਸ਼ਾ ਹੈ, ਸਮਝਾਇਆ ਵੀ ਵਧੀਆ ਜਾ ਸਕਦਾ ਤੇ ਬੱਚਿਆਂ ਨੂੰ ਸਮਝ ਵੀ ਛੇਤੀ ਆਏਗੀ। ਸਰਕਾਰ ਨੇ ਵੀ ਸੋਚਿਆ ਹੋਏਗਾ ਵੀ ਏਡੇ ਵੱਡੇ ਇਵੈਂਟ ਜਿਹੜਾ ਇਸ ਦਿੱਤਾ ਕਾਲਜ ਤੇ ਕਾਲਜ ਦੇ ਅੰਦਰ ਕੋਈ ਖਾਸ ਗੁਣ, ਮੈਨੇਜਮੈਂਟ ਦੇ ਵਿੱਚ ਕੋਈ ਅੱਛੀ ਗੱਲ ਹੋਏਗੀ, ਜਿਹਦੇ ਕਰਕੇ ਇਹ ਦਿੱਤਾ ਗਿਆ ਇਹਨਾਂ ਨੂੰ। ਇਹ ਇਹ ਸਾਰੀ ਮੈਨੇਜਮੈਂਟ ਦੀ ਜਿਹੜੀ ਐਫੀਸ਼ੀਐਂਸੀ ਨੂੰ ਦੇਖ ਕੇ ਉਹਨਾਂ ਨੇ ਕੀਤਾ ਹੈ। ਤਾਂ ਮੈਂ ਇਸ ਮੈਨੇਜਮੈਂਟ ਨੂੰ ਵੀ ਧੰਨਵਾਦ ਦਿੰਦਾ ਕਿ ਬੜੇ ਵੱਡੇ ਵੱਡੇ ਇਵੈਂਟ ਜਿਹੜੇ ਆਰਗੇਨਾਈਜ਼ ਕਰ ਰਹੇ ਨੇ, ਔਰ ਇਸ ਨੂੰ ਹੋਰ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਢੰਗ ਨਾਲ ਕੀਤਾ ਜਾਵੇ। ਔਰ ਮੈਂ ਸਾਰੇ ਅਧਿਆਪਕਾਂ ਨੂੰ ਵੀ ਇਹ ਨਿਵੇਦਨ ਕਰਾਂਗਾ ਕਿ ਆਪਣੀਆਂ ਇਹ ਗੱਲਾਂ ਮਾਂ ਬੋਲੀ ਦੇ ਅੰਦਰ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ ਤੇ ਜ਼ਿਆਦਾ ਵਧੀਆ ਬੱਚੇ ਸਮਝ ਸਕਣਗੇ।
ਅੱਜ ਏਐਸ ਕਾਲਜ ਆਫ ਐਜੂਕੇਸ਼ਨ ਵਿੱਚ ਜ਼ੋਨਲ ਜਿਹੜਾ ਸੀ ਕੰਪੀਟੀਸ਼ਨ ਆਨਲਾਈਨ ਔਨ ਸਪੌਟ ਜਿਹੜਾ ਸੀ ਟੀਚਿੰਗ ਦਾ ਕੰਪੀਟੀਸ਼ਨ ਹੋਇਆ ਔਰ ਪੰਜਾਬ ਯੂਨੀਵਰਸਿਟੀ ਨੇ ਸਾਨੂੰ ਇਹ ਦਿੱਤਾ, ਇੱਥੇ ਕਰਾਉਣ ਦਾ ਮੌਕਾ ਦਿੱਤਾ। ਔਰ ਉਹਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸ਼੍ਰੀ ਪ੍ਰਮੋਦ ਕੁਮਾਰ ਜੀ ਸਾਡੇ ਦਰਮਿਆਨ ਪਹੁੰਚੇ ਚੀਫ ਗੈਸਟ ਦੇ ਤੌਰ 'ਤੇ। ਉਹਨਾਂ ਨੇ ਜੋ ਬੱਚਿਆਂ ਨੂੰ ਜਦ ਪ੍ਰਾਈਜ਼ ਵੰਡੇ ਆ, ਉਹਨਾਂ ਦੀ ਸਪੀਚ ਨੇ ਔਰ ਉਹਨਾਂ ਦੇ ਵਿਚਾਰਾਂ ਨੇ ਜੋ ਸਾਰਾ ਉੱਥੇ ਬੱਚਾ ਬੈਠਾ ਸੀ, ਟੀਚਰ ਸਾਹਿਬਾਨ ਬੈਠੇ ਸੀ, ਪ੍ਰਿੰਸੀਪਲ ਸਾਹਿਬ ਬੈਠੇ ਸੀ ਔਰ ਔਰ ਜੋ ਖੰਨੇ ਤੋਂ ਗੈਸਟ ਆਏ ਹੋਏ ਬੈਠੇ ਸੀ, ਬਹੁਤ ਉਹਨਾਂ ਨੇ ਆਪਣੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਨਾਲ ਉਹਨਾਂ ਨੂੰ ਪ੍ਰਭਾਵਿਤ ਕੀਤਾ। ਔਰ ਮੈਂ ਸਮਝਦਾ ਕਿ ਸਮਾਜ ਵਾਸਤੇ, ਦੇਸ਼ ਵਾਸਤੇ ਆਹ ਚੀਜ਼ਾਂ ਜ਼ਰੂਰੀ ਹੈ। ਇਹੋ ਜਿਹੇ ਜਿਹੜੇ ਵਕਤਾ ਹੈ, ਉਹ ਹਰ ਜਗ੍ਹਾ ਹੋਣ, ਹਰ ਜਗ੍ਹਾ ਬੁਲਾਏ ਜਾਣ ਔਰ ਸਮਾਜ ਉਦੋਂ ਨੂੰ ਉਹਨਾਂ ਦੀ ਗੱਲ ਨੂੰ ਸੁਣੇ, ਤਾਂ ਜੋ ਸਾਡਾ ਜਿਹੜਾ ਸਮਾਜ ਹੈ ਉਹਦੀ ਸਿਰਜਣਾ ਅੱਛੀ ਹੋ ਸਕੇ, ਸਾਡੇ ਦੇਸ਼ ਦਾ ਹੈ ਜੋ ਨਿਰਮਾਣ ਚੰਗਾ ਹੋ ਸਕੇ, ਸਾਡੇ ਪੰਜਾਬ ਦਾ ਜੋ ਨਿਰਮਾਣ ਹੈ ਚੰਗਾ ਹੋ ਸਕੇ।